ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਤੁਸੀਂ ਸਾਰੇ ਸਤਿਕਾਰਯੋਗ ਹੋ। ਮੈਨੂੰ ਦੂਜੀ ਵਾਰੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਮੈਂ ਸ਼ਾਇਦ ਦੋ ਹਜ਼ਾਰ ਇੱਕੀ ਵਿੱਚ ਆਇਆ ਸੀ ਪਹਿਲਾਂ, ਪਰ ਪਤਾ ਨਹੀਂ ਮੈਨੂੰ ਅੰਦਰ ਆਉਂਦੇ ਨੂੰ ਇਦਾਂ ਲੱਗਿਆ ਵੀ ਤੁਸੀਂ ਅੱਗੇ ਨਾਲੋਂ ਪਤਾ ਨਹੀਂ ਘਟੇ ਜੇ ਹੋਏ ਲੱਗਦੇ ਆ, ਮਤਲਬ ਜੁੜੇ ਨਹੀਂ ਲੱਗਦੇ, ਟੁੱਟੇ ਹੋਏ ਲੱਗਦੇ ਆ। ਜੇ ਦੋ ਸਾਲ ਬਾਅਦ ਤੁਸੀਂ ਟੁੱਟੇ ਆ ਤਾਂ ਇਹਦਾ ਮਤਲਬ ਹੱਲੇ ਫਿਰ ਬਾਕੀ ਤਾਂ ਗੱਲਾਂ ਬਹੁਤ ਦੂਰ ਚਲੇ ਗਈਆਂ, ਕਿਉਂਕਿ ਹਾਲ ਕਿੱਡਾ ਕੁ ਵੱਡਾ ਹੈ ਉਹ ਸਾਨੂੰ ਦੇਖ ਰਹੇ ਆ। ਪਰ ਇੰਨੇ ਕੁ ਹਾਲ ਦੇ ਵਿੱਚ ਜੇ ਇੰਨੀ ਕੁ ਸੰਗਤ ਦਾ, ਕਿਆ ਬਾਬਾ ਸਾਹਿਬ ਨੇ ਕਿਸੇ ਦੀ ਕਮੇਟੀ ਮਾਰੀ ਹੋਈ ਹੈ? ਸਾਡਾ ਗੁੱਸਾ ਗਿਲਾ ਕਿਸੇ ਵਿਅਕਤੀ ਵਿਸ਼ੇਸ਼ ਨਾ ਹੋ ਸਕਦਾ, ਬਾਬਾ ਸਾਹਿਬ ਦੇ ਮਿਸ਼ਨ ਨਾਲ ਸਾਡਾ ਕੋਈ ਗੁੱਸਾ ਗਿਲਾ ਨਹੀਂ ਹੋਣਾ ਚਾਹੀਦਾ। ਤੇ ਇਹੀ ਗੱਲ ਹੈ, ਦੁੱਖ ਦਾ ਕਾਰਨ ਹੈ ਸਾਡਾ ਕਿ ਬਹੁਤ ਸਾਰੇ ਘਰਾਂ ਵਿੱਚ ਜਾਣ ਦਾ ਮੌਕਾ ਮਿਲਦਾ। ਜੇ ਤੁਸੀਂ ਸੱਚ ਪੁੱਛੋ ਤਾਂ ਇਹ ਨਾਰਾ ਲਾਉਣ ਨੂੰ ਵੀ ਜੀ ਨਹੀਂ ਕਰਦਾ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦਿਲ ਨਹੀਂ ਕਰਦਾ। ਬਹੁਤ ਸਾਰੇ ਘਰਾਂ ਵਿੱਚ ਜਾਂਦੇ ਆ ਅਸੀਂ, ਜਿਨ੍ਹਾਂ ਘਰਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਤੋਂ ਪਹਿਲਾਂ ਬੈਠੇ ਹੁੰਨੇ ਆ ਜਾਂ ਕਿਤੇ ਪਿੰਡ ਪਿੰਡ, ਗਲੀ ਗਲੀ, ਕੂਚੇ ਕੂਚੇ ਪ੍ਰਚਾਰ ਕਰਦੇ ਕਿਤੇ ਘਰ ਚਲੇ ਜਾਈਏ, ਜਿਹਦੇ ਘਰ ਜਾਈਦਾ ਉਸ ਘਰ ਦੀ ਮੁਖੀ ਕੋਈ ਤਾਈ, ਚਾਚੀ, ਭੂਆ, ਆਂਟੀ, ਬੀਬੀ ਜਦੋਂ ਸਾਨੂੰ ਮਿਲਦੀ, ਅਸੀਂ ਜੈ ਭੀਮ ਕਹਿੰਦੇ ਆ, ਉਹ ਸਾਡੇ ਮੂੰਹ ਵੱਲ ਦੇਖੀ ਜਾਂਦੀ ਆ। ਉਹ ਸਾਡੇ ਮੂੰਹ ਵੱਲ ਦੇਖੀ ਜਾਂਦੀ ਹੈ ਜਿੱਦਾਂ ਕੋਈ Pakistan ਦੀ ਫਤਿਹ ਬਲਾਤੀ ਹੁੰਦੀ, ਉਹਨੂੰ ਜੈ ਭੀਮ ਦਾ ਜਵਾਬ ਹੀ ਨਹੀਂ ਜੈ ਭਾਰਤ ਦੇਣੇ ਆਉਂਦਾ। ਤੇ ਜਿਹਨੂੰ ਜੈ ਭੀਮ ਦਾ ਜਵਾਬ ਨਹੀਂ ਜੈ ਭਾਰਤ ਵਿੱਚ ਦੇਣੇ ਆਂਦਾ, ਫਿਰ ਉਹਨੂੰ ਕੀ ਪਤਾ ਬਾਬਾ ਸਾਹਿਬ ਦੀ ਸੋਚ ਕੀ ਸੀ, ਬਾਬਾ ਸਾਹਿਬ ਦਾ ਮਿਸ਼ਨ ਕੀ ਸੀ। ਇੱਕੀਵੀਂ ਸਦੀ ਵਿੱਚ ਅੱਜ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਬਾਬਾ ਸਾਹਿਬ ambedkar ਦੀ ਫੋਟੋ ਨਹੀਂ ਹੈਗੀ। ਤੇ ਜੇ ਅੱਜ ਵੀ ਬਾਬਾ ਸਾਹਿਬ ambedkar ਦੀ ਫੋਟੋ ਨਹੀਂ ਹੈਗੀ ਕਈ ਘਰਾਂ ਦੇ ਵਿੱਚ, ਉਹਨਾਂ ਦੇ ਘਰਾਂ ਵਿੱਚ ਕਿਤਾਬ ਦੀ ਕਿੱਥੋਂ ਉਮੀਦ ਕਰਦੇ ਆ? ਤੇ ਜਿਨ੍ਹਾਂ ਘਰਾਂ ਦੇ ਵਿੱਚ ਬਾਬਾ ਸਾਹਿਬ ambedkar ਦੀ ਕਿਤਾਬ ਹੈ ਨਹੀਂ, ਉਹਨੂੰ ਕੀ ਪਤਾ ਬਾਬਾ ਸਾਹਿਬ ambedkar ਦਾ ਮਿਸ਼ਨ ਕੀ ਸੀ, ਪਹਿਰਾ ਦੇਣਾ ਕਿਹੜੀ ਸੋਚ ਤੇ ਆ। ਅੱਜ ਲੋੜ ਹੈ ਗੁਰੂ ਰਵਿਦਾਸ ਨੂੰ ਜਿੱਥੇ ਮੰਨਦੇ ਆ, ਜਿੱਥੇ ਬਾਬਾ ਸਾਹਿਬ ਨੂੰ ਮੰਨਦੇ ਆ, ਉੱਥੇ ਉਹਦੀ ਗੱਲ ਨੂੰ ਮੰਨਣ ਦੀ ਲੋੜ ਹੈ। ਤੁਹਾਡਾ ਧੰਨਵਾਦ ਹੈ ਸਾਰਿਆਂ ਦਾ। ਸਾਰੇ ਸੋ ਤਨਵੀਰ ਸੰਧੂ ਸਾਊਂਡ ਸਰਵਿਸ, ਧੰਨਵਾਦ ਇਹਨਾਂ ਦਾ, ਸਾਡਾ ਇੱਕ ਇੱਕ ਬੋਲ ਆਪ ਜੀ ਦੇ ਕੰਨਾਂ ਵਿੱਚ ਪਾ ਰਹੇ ਹੈ। fan ambedkar TV ਅੱਜ ਦਾ ਪ੍ਰੋਗਰਾਮ ਮੇਰਾ ਵੀਰ ਸੁਨੀਲ ਰਤੂ, ਧੰਨਵਾਦ ਹੈ ਜੋ ਸਾਡੇ ਇੱਕ ਇੱਕ ਗੱਲ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਹੈ। ਸੋ ਆਓ ਬਾਬਾ ਸਾਹਿਬ ਨੂੰ ਕਰੀ ਯਾਦ, ਸ਼ਾਇਰ ਕੀ ਲਿਖਦਾ ਜ਼ਰਾ ਗੌਰ ਕਰਿਓ।
ਜੇ ਚਾਹੁੰਦੇ ਨੇਕ ਕਮਾਈ ਤੋਂ ਸੋਨੇ ਦੇ ਮਹਿਲ ਬਣਾ ਲੈਂਦੇ, ਜੇ ਚਾਹੁੰਦੇ ਨੇਕ ਕਮਾਈ ਤੋਂ ਸੋਨੇ ਦੇ ਮਹਿਲ ਬਣਾ ਲੈਂਦੇ, ਜੇ ਧਨ ਹੀ ਇਕੱਠਾ ਕਰਨਾ ਸੀ ਭਾਵੇਂ ਢੇਰਾਂ ਹੀ ਨੋਟ ਕਮਾ ਲੈਂਦੇ। ਜੇ ਲਾਲਚ ਹੁੰਦਾ ਕੁਰਸੀ ਦਾ ਉਹ ਸਾਰੀ ਉਮਰ ਵਜ਼ੀਰੀ ਪਾ ਲੈਂਦੇ। ਜੋ ਕਰਜ਼ਾ ਖੜਾ ਸੀ ਸਿਰ ਉੱਤੇ ਆਪਣਾ ਹੀ ਕਰਜ਼ ਚੁਕਾ ਲੈਂਦੇ। ਸਹਿਜਲ ਇਕਲੌਤੇ ਪੁੱਤਰ ਨੂੰ, ਸਹਿਜਲ ਇਕਲੌਤੇ ਪੁੱਤਰ ਨੂੰ ਜੋ ਚਾਹੁੰਦੇ ਉਹ ਬਣਾ ਲੈਂਦੇ। ਉਹ ਜਾਂ ਦੁਨੀਆਦਾਰੀ ਕਰ ਲੈਂਦੇ ਜਾਂ ਬਾਬਾ ਸਾਹਿਬ ਕਹਾ ਲੈਂਦੇ। ਉਹ ਮਾੜੇ ਨੂੰ ਕਿਸੇ ਉਠਾਇਆ ਨਹੀਂ, ਸਦਾ ਜ਼ੋਰ ਰਿਹਾ ਪਹਿਲਵਾਨਾਂ ਦਾ। ਜੇ ਜੀਵਨ ਸੇਧ ਨਹੀਂ ਮਿਲਦੀ ਕੀ ਲਾਭ ਧਰਮ ਅਸਥਾਨਾਂ ਦਾ। ਉਹ ਜਿਹੜਾ ਕਿਸਮਤਵਾਦ ਸਿਖਾਉਂਦਾ ਹੈ ਉਹ ਧਰਮ ਹੈ ਬੇਈਮਾਨਾਂ ਦਾ। ਨਹੀਂ ਆਪਣੇ ਘਰ ਤੇ ਰਹਿਣ ਦੇਣਾ ਅਸੀਂ ਕਬਜ਼ਾ ਹੁਣ ਮਹਿਮਾਨਾਂ ਦਾ। bhimrao ਨੇ ਲਾਲਚ ਨਹੀਂ ਕੀਤਾ, bhimrao ਨੇ ਲਾਲਚ ਨਹੀਂ ਕੀਤਾ ਉਹ ਜਾਇਦਾਦਾਂ ਅਤੇ ਮਕਾਨਾਂ ਦਾ। ਉਹ ਦੁਨੀਆ ਤੇ ਝੰਡਾ ਝੁੱਲਦਾ ਹੈ ਬਾਬਾ ਸਾਹਿਬ ਜੀ ਤੇਰੀਆਂ ਸ਼ਾਨਾਂ ਦਾ। ਉਹ ਦੁਨੀਆ ਤੇ ਝੰਡਾ ਝੁੱਲਦਾ ਹੈ ਬਾਬਾ ਸਾਹਿਬ ਜੀ ਤੇਰੀਆਂ ਸ਼ਾਨਾਂ ਦਾ। ਮਿਤੀ ਚੌਦਾਂ ਅਪ੍ਰੈਲ ਦੇ ਦਿਨ ਵਰਗਾ, ਮਿਤੀ ਚੌਦਾਂ ਅਪ੍ਰੈਲ ਦੇ ਦਿਨ ਵਰਗਾ ਹੋਰ ਕੋਈ ਇਤਿਹਾਸ ਵਿੱਚ ਦਿਨ ਨਹੀਂ ਹੈ। ਆ ਜਿੰਦਾ ਲਾਸ਼ਾਂ ਵਿੱਚ ਜ਼ਿੰਦਗੀ ਪਾਉਣ ਵਾਲਾ ਜੱਗ ਉੱਤੇ ਮਸੀਹਾ ਉਸ ਬਿਨ ਨਹੀਂ। ਉਹ ਸੂਰਜ ਵਾਂਗ ਇੱਕੋ ਚਮਕਦਾ ਹੈ, ਉਹ ਇੱਕੋ ਹੀ ਹੈ ਦੋ ਜਾਂ ਤਿੰਨ ਨਹੀਂ ਹੈ। ਉਹ ਮੇਰੀ ਸੋਚ ਤੇ ਹੋਸ਼ ਵਿੱਚ ਨਾ ਹੋਵੇ ਸਹਿਜਲ ਐਸਾ ਕੋਈ ਪਲ ਕੋਈ ਛਿੰਨ ਨਹੀਂ ਹੈ। ਬਲਹੀਣਾ ਤਾਈਂ ਬਲ ਨੂੰ ਦੇਣ ਵਾਲੀ ਵੱਡੀ ਉਹਨਾਂ ਤੋਂ ਕੋਈ ਤਰੋਰ ਨਹੀਂ ਹੈ। ਹਰ ਵਿਸ਼ੇ ਤੇ ਲੋਹਾ ਮਨਵਾਉਣ ਵਾਲਾ ਬਾਬਾ ਸਾਹਿਬ ambedkar ਹੈ ਕੋਈ ਹੋਰ ਨਹੀਂ ਹੈ। ਹਰ ਵਿਸ਼ੇ ਤੇ ਲੋਹਾ ਮਨਵਾਉਣ ਵਾਲਾ ਬਾਬਾ ਸਾਹਿਬ ambedkar ਹੈ, ਕੋਈ ਹੋਰ ਨਹੀਂ ਹੈ। ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ
ਸੀ, ਕੋਈ ਮਿਸ਼ਨ ਨਿਸ਼ਾਨਾ ਸੀ,
ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ,
ਕੋਈ ਮਿਸ਼ਨ ਨਿਸ਼ਾਨਾ ਸੀ, ਕੋਈ ਮਿਸ਼ਨ ਨਿਸ਼ਾਨਾ ਸੀ।
ਆਏ ਬਾਬਾ ਸਾਹਿਬ ਬਣ ਕੇ, ਆਏ ਬਾਬਾ ਸਾਹਿਬ ਬਣ ਕੇ, ਜਿਹਨੂੰ ਲੱਭਦਾ ਜਮਾਨਾ ਸੀ, ਜਿਹਨੂੰ ਲੱਭਦਾ ਜਮਾਨਾ ਸੀ, ਜਿਹਨੂੰ ਲੱਭਦਾ ਜਮਾਨਾ ਸੀ, ਜਿਹਨੂੰ ਲੱਭਦਾ ਜਮਾਨਾ ਸੀ। ਬੂਹੇ ਸਿੱਖਿਆ ਦੇ ਖੋਲ ਦਿੱਤੇ, ਬੂਹੇ ਸਿੱਖਿਆ ਦੇ ਖੋਲ ਦਿੱਤੇ,
ਬੂਹੇ ਸਿੱਖਿਆ ਦੇ ਖੋਲ ਦਿੱਤੇ, ਬੂਹੇ ਸਿੱਖਿਆ ਦੇ ਖੋਲ ਦਿੱਤੇ,
ਬੂਹੇ ਸਿੱਖਿਆ ਦੇ ਖੋਲ ਦਿੱਤੇ, ਬੂਹੇ ਸਿੱਖਿਆ ਦੇ ਖੋਲ ਦਿੱਤੇ,
ਬੂਹੇ ਸਿੱਖਿਆ ਦੇ ਖੋਲ ਦਿੱਤੇ, ਬੂਹੇ ਸਿੱਖਿਆ ਦੇ ਖੋਲ ਦਿੱਤੇ।
ਠੇਕੇਦਾਰ ਅਕਲਾਂ ਦੇ, ਠੇਕੇਦਾਰ ਅਕਲਾਂ ਦੇ, ਭੀਮ ਮਿੱਟੀ ਵਿੱਚ ਰੋਲ ਦਿੱਤੇ, ਭੀਮ ਮਿੱਟੀ ਵਿੱਚ ਰੋਲ ਦਿੱਤੇ, ਭੀਮ ਮਿੱਟੀ ਵਿੱਚ ਰੋਲ ਦਿੱਤੇ।